ਪਹੁੰਚੇ ਆਪਾਂ ਹੁਣ ਸ਼੍ਰੀ ਚਮਕੌਰ ਸਾਹਿਬ, ਸ਼ੇਰੇ ਪੰਜਾਬ ਕਲੱਬ ਹਾਊਸ, ਤੇ ਕੱਪੜੇ ਦੀ ਸੇਲਾਂ ਵੀ ਲੱਗੀਆਂ ਹੋਈਆਂ ਜੀ। ਤੇ ਹੁਣ ਜਾ ਕੇ ਅੰਦਰ ਦੇਖਦੇ ਹਾਂ ਕੱਪੜਾ ਲੀੜਾ ਤੇ ਤੁਹਾਨੂੰ ਵੀ ਆਪਾਂ ਦਿਖਾਉਂਦੇ ਹਾਂ। ਬਾਹਰ ਵੀ ਬਾਈ ਨੇ ਸੇਲਾਂ ਲਾਈਆਂ ਹੋਈਆਂ ਜੀ ਕੱਪੜੇ ਦੀਆਂ। ਜਿਹੜਾ ਚਾਰ ਸੌ ਦਾ ਸੂਟ ਆ ਦੋ ਦੋ ਸੌ ਰੁਪਏ ਨੂੰ, ਡੇਢ ਸੌ ਰੁਪਏ ਨੂੰ, ਪੰਜ ਸੌ ਦਾ। ਤੇ ਹੁਣ ਜਾ ਕੇ ਅੰਦਰ ਪਹਿਲਾਂ ਮੁਲਾਕਾਤ ਬਾਈ ਨਾਲ ਵੀ ਕਰਦੇ ਹਾਂ। ਤੇ ਸਤਿ ਸ਼੍ਰੀ ਅਕਾਲ ਬਾਪੂ ਜੀ, ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਜੀ?
ਵਧੀਆ ਜੀ ਬਹੁਤ।
ਚੱਲਦਾ ਜੀ ਵਧੀਆ ਕੰਮ ਕਾਰ?
ਹਾਂਜੀ ਹਾਂਜੀ ਲੱਗੀ ਸੀ।
ਚਲੋ ਲਓ ਜੀ, ਆ ਸੇਲ, ਇਹ ਸੇਲਾਂ ਲੱਗੀਆਂ ਹੋਈਆਂ ਜੀ ਸਾਰੀਆਂ। ਚਲੋ ਜੀ, ਇਹ ਨਾਲ ਦੀ ਨਾਲ ਬਾਈ ਨਾਲ ਸੇਲਾਂ ਲਾਈਆਂ ਹੋਈਆਂ। ਬਾਈ ਨੇ ਪਹਿਲਾਂ ਰੇਟ ਵੀ ਨਾਲ ਦੀ ਨਾਲ ਲਾਏ ਹੋਏ ਆ। ਲਓ ਜੀ,
ਆ ਨਵਾਂ ਮਾਲ ਆਇਆ ਜੀ।
ਅੱਜ ਦੋ ਸੌ ਲੱਖ ਦੀ।
ਸੇਲ ਦੇ ਵਿੱਚ ਤਾਂ ਅਲੱਗ-ਅਲੱਗ ਰੇਟ ਨੇ ਹੈ। ਢਾਈ ਸੌ ਦਾ ਵੀ ਹੈ ਜੀ, ਆ ਸਾਢੇ ਤਿੰਨ ਸੌ ਚ ਹੈ ਜੀ, ਸਾਢੇ ਤਿੰਨ ਸੌ ਡਿਜ਼ਾਈਨ ਦੇਖੋ ਤੁਸੀਂ,
ਹਾਂ,
ਮੋਦੀ ਸਾਹਿਬ ਰੇਟ ਬੜਾ ਹਜ਼ਾਰ ਨਹੀਂ ਬੱਚਾ ਹੈ।
ਜੋਰਜੱਟ ਦਾ ਬਹੁਤ ਵਧੀਆ ਪਿਆ ਸਾਢੇ ਤਿੰਨ ਸੌ।
ਇਹ ਰੋਜ਼ ਪਾਣਾ ਵੀਹ ਨੰਬਰ ਹਜ਼ਾਰ ਨੰਬਰ ਆਇਆ।
ਆਹ ਦੇਖੋ ਜੀ, ਸੱਤ ਸੌ ਦੇ ਰੇਂਜ ਵਾਲਾ ਸੂਟ ਹੈ, ਸਾਢੇ ਤਿੰਨ ਸੌ, ਜਾਮ ਕਾਟਨ ਦਾ ਜੀ। ਪ੍ਰਿੰਟ ਕਾਟਨ ਆ ਗਈ ਜੀ, ਇਹ ਵੀ ਸੱਤ ਸੌ ਦੇ ਰੇਟ ਤੇ ਜੀ, ਸਾਢੇ ਤਿੰਨ ਸੌ ਦਾ ਜੀ। ਆਹ ਦੇਖੋ।
ਇੱਧਰ ਵੀ ਦੇਖੋ, ਬਸ ਇੰਨੇ ਕੁ ਬਹੁਤ ਹੈ।
ਪ੍ਰੇਮ ਉਹ ਪ੍ਰੇਮ ਆ
ਕੋਈ ਗੱਲ ਹਾਂਜੀ। ਇੱਕ ਆਹ ਦੇਖੋ ਗਲਾ ਨੌ ਸੌ ਦਾ।
ਇੱਧਰ ਵੀ ਦਿਖਾ ਦਿਓ।
ਇੱਕ ਆਹ ਆਈਟਮ ਦੇਖੋ ਜੀ, ਨਵੀਂ ਆਈ।
ਖੁੱਲ ਗਿਆ।
ਇਹ ਵੀ ਸੇਲ ਆ ਜੀ।
ਹਾਂਜੀ, ਇਹ ਨੌ ਸੌ ਦੇ ਰੇਟ ਵਾਲਾ ਸੂਟ ਹੈ ਜੀ, ਇਹ ਸਿਰਫ ਸਾਢੇ ਚਾਰ ਸੌ।
ਨੌ ਸੌ ਨਾਲ ਇੱਕ ਨਾ ਫਰੀ,
ਕਿਆ ਬਾਤ।
ਆਹ ਲਓ ਜੀ, ਕਲਰ ਕਲਰ ਡਿਜ਼ਾਈਨ ਅਲੱਗ ਅਲੱਗ,
ਨੌ ਸੌ ਨਾਲ ਇੱਕ ਨਾ ਫਰੀ।
ਨੌ ਸੌ ਕਿਵੇਂ ਜੀ?
ਨੌ ਸੌ ਦਾ ਸੂਟ ਹੈ ਜੀ, ਉਹਦੇ ਨਾਲ ਇੱਕ ਨਾ ਇੱਕ ਫਰੀ ਮਿਲੇਗਾ ਤੁਹਾਨੂੰ।
ਇੱਕ ਨਾਲ ਇੱਕ ਫ੍ਰੀ ਹੈ,
ਅੱਛਾ, ਇੱਕ ਨਾਲ ਇੱਕ ਫ੍ਰੀ ਮਿਲੂਗਾ। ਉਹ ਸਾਢੇ ਚਾਰ ਸੌ ਦਾ ਇੱਕ ਸੂਟ ਹੋ ਗਿਆ, ਇੱਕ ਨਾਲ ਇੱਕ ਫ੍ਰੀ ਆ ਭਾਈ।
ਸਾਢੇ ਚਾਰ ਸੌ।
ਹੂੰ।
ਰੰਗ ਡਿਜ਼ਾਈਨ ਮਿਲ ਜਾਣਾ ਇਹ 'ਚ, ਚਾਰ ਚਾਰ ਰੰਗ ਹੈ, ਤਿੰਨ ਚਾਰ ਡਿਜ਼ਾਈਨ ਮਿਲਣਗੇ। ਇੱਧਰ
ਹੂੰ ਬੈਠੇ ਨੀ ਕੋਈ ਦਿਮਾਗ 'ਚ?
ਇੱਥੇ ਚਲੋ ਬੈਠ ਕੇ ਦੇਖੂੰਗਾ।
ਚੱਲ ਚੱਲ ਚੱਲ, ਹੋਰ ਦੇਖ ਲੈ, ਚੱਲ
ਤਾਂ ਇਹ ਜਿਹੜਾ ਇੱਕ ਆ ਲੱਗੀ
ਇੱਧਰ ਵੀ ਨਾਲ ਦੀ ਨਾਲ ਲੱਗੀ ਹੋਈ ਆ। ਇੱਧਰ ਵੀ ਚਰਨਜੀਤ ਪਏ ਸੇਲਾਂ।
ਸਾਰੇ ਨੌ ਸੌ ਨਾਲ ਇੱਕ ਨਾ ਇੱਕ ਫਰੀ। ਹੈਲੋ,
ਨੌ ਨੌ ਸੂਟ, ਨੌ ਨੌ ਸੌ ਰੁਪਏ ਦਾ ਸੂਟ ਆ ਇਹ, ਇੱਕ ਨਾਲ ਇੱਕ ਫ੍ਰੀ, ਮਤਲਬ ਸਾਢੇ ਚਾਰ ਸੌ ਦਾ ਸੂਟ ਬੈਠ ਗਿਆ।
ਇੱਕ ਨਾ ਇੱਕ ਫਰੀ।
ਬਹੁਤ ਵਧੀਆ।
ਅੱਜ ਕੱਲ੍ਹ ਤਾਂ ਸ਼ਰਟਾਂ ਦਾ ਵੀ ਕੱਪੜਾ ਨਹੀਂ ਆਉਂਦਾ ਇੰਨਾ ਸਸਤਾ।
ਸਹੀ ਗੱਲ ਹੈ, ਸਹੀ ਗੱਲ ਹੈ।
ਇੱਕ ਆਹ ਦੇਖੋ ਜੀ, ਸਲਵਾਰ ਵਰਕ, ਇਹ ਵੀ ਨੌ ਸੌ ਦੇ ਰੇਟ ਵਾਲਾ ਸੂਟ ਹੈ,
ਸਲਵਾਰ ਕਰੋ। ਕਿਆ ਹਾਲ ਹੈ ਭਾਜੀ?
ਤੁਸੀਂ ਸੁਣਾਓ ਜੀ।
ਸਤਿ ਸ਼੍ਰੀ
ਠੀਕ ਠਾਕ।
ਇਹ ਵੀ ਸਾਢੇ ਚਾਰ ਸੌ ਦਾ ਜੀ।
ਅਕਾਲ।
ਚਾਰ ਪ੍ਰਿੰਟ ਜੀ,
ਹੂੰ।
ਪ੍ਰੇਮ ਮਸਲੀਨ ਦਾ ਸ਼ਰਟ ਸਲਵਾਰ ਦੁਪੱਟਾ ਨਾਲ।
ਜਿੱਦਾਂ ਜਿਹੜੇ ਸਾਡੀ ਚਮਕੌਰ 'ਚ ਵੀਡੀਓ ਦੇਖਦੇ ਜਾਂ ਮਾਣੇ ਮਾਜਰੇ ਨੇੜੇ ਤੇੜੇ ਪਿੰਡਾਂ ਵਾਲੇ, ਤਾਂ ਇੱਕ ਵਾਰੀ ਆ ਕੇ ਜ਼ਰੂਰ ਤੁਸੀਂ ਉਰੇ ਆਓ ਸ਼ੇਰੇ ਪੰਜਾਬ ਦੁਕਾਨ, ਤੁਸੀਂ ਜਾਣਦੇ ਹੋਣੇ ਸ਼੍ਰੀ ਚਮਕੌਰ ਸਾਹਿਬ, ਤੇ ਬਹੁਤ ਵਧੀਆ ਕੱਪੜਾ ਹੈ।
ਆਹ ਲਓ ਜੀ,
ਤੇ ਇੱਕ ਵਾਰੀ ਜਿੱਦਾਂ ਹੁਣ ਰੱਖੜੀਆਂ ਨੂੰ ਹਰੇਕ ਨੂੰ ਚਾਹੀਦਾ ਹੀ ਚਾਹੀਦੇ ਆ ਕੱਪੜੇ, ਵੀ ਇੱਕ ਵਾਰੀ ਆ ਕੇ ਜ਼ਰੂਰ ਦੇਖੋ ਹਨਾ।
ਹਾਂ,
ਆਏ ਤੇ ਪਤਾ ਲੱਗਦਾ ਕਿ ਵੀਡੀਓ 'ਚ ਗੱਲ ਹੋਰ ਹੋ ਜਾਂਦੀ ਹੈ, ਵੀ ਜਿਹੜਾ ਕੋਲ ਆ ਕੇ ਕੱਪੜਾ ਦੇਖਣਾ ਉਹ ਵਧੀਆ ਤੋਂ ਵਧੀਆ ਵੈਰਾਈਟੀ ਪਈ ਹੈ।
ਲਾਈਵ ਦੇਖਣ 'ਚ ਫਰਕ ਆ, ਲਾਈਵ ਦੇਖਣ 'ਚ ਫਰਕ ਆ।
ਹਾਂ, ਸਹੀ ਹੈ।
ਲਓ
ਫਿਰ ਤਾਂ ਫਿਰ ਹੁਣ ਬੈਠ ਕੇ ਨਾ ਨਾ ਨਾ, ਹਾਂ
ਦੇਖਣ ਦਾ ਕਿਹੜੇ ਮੁੱਲ ਲੱਗਦਾ ਹੈ? ਚੈੱਕ ਕਰੋ, ਪਸੰਦ ਆਉਂਦਾ ਕੱਪੜਾ ਤਾਂ ਲੈ ਕੇ ਜਾਓ, ਪਰ ਕੱਪੜੇ ਵੈਸੇ ਚੰਗੇ ਆ।
ਹਾਂ, ਕੱਪੜਾ ਕੋਈ ਮਾੜਾ ਨਹੀਂ।
ਆਹ ਆਈਟਮ ਦੇਖੋ ਜੀ,
ਨਹੀਂ ਪੁੱਤ, ਕਿਸੇ ਦਾ
ਸਾਢੇ
ਤੇਰਾਂ ਸੌ ਦੇ ਦੋ ਸੂਟ ਆ, ਇਹ ਸਿਲਕ ਚ ਆ ਨਾ ਜੀ।
ਹਾਂਜੀ, ਆਹ ਦੁਪੱਟਾ ਬਣਦਾ ਹੈ।
ਹੂੰ ਦੁਪੱਟਾ। ਹਾਂ ਬਾਈ,
ਸੂਟ ਤਾਂ ਵਧੀਆ ਨੇ।
ਬੈਠਿਆ ਨੀ ਕੋਈ ਮਨ ਨੂੰ।
ਮੈਂ ਕਿੱਧਰ ਬੈਠ ਕੇ
ਇਹ ਤਾਂ ਜੀ ਉਧਰ ਜਿਹੜੇ ਸੂਟ ਪਏ ਉਧਰੇ ਬਸ ਚੰਗੇ ਲੱਗਦੇ।
ਕੋਈ ਗੱਲ ਨਹੀਂ, ਉੱਧਰ ਵੀ ਦਿਖਾ ਦਿੰਦੇ ਜੀ। ਆ ਜਾਓ ਉੱਧਰ, ਆ ਜਾਓ, ਤੁਹਾਨੂੰ ਦੱਸਿਆ
ਹਾਂ, ਦੇਖ ਲਾਂਗੇ, ਦਿਖਾ ਦਿਓ ਸਾਨੂੰ।
ਉਹਦਾ ਆਈਡੀਆ
ਆ ਲਓ ਜੀ।
ਗੈਸ ਤੁਸੀਂ ਪੰਜ ਸੌ ਤੋਂ ਸਟਾਰਟ ਕਰ ਲਓ,
ਆ ਫਿਰ ਜੀ ਪਾਇਓ ਕਰ
ਠੀਕ,
ਬਾਕੀ ਆਪਣੇ ਗੁੰਜਾਇਸ਼ ਦੇ ਹਿਸਾਬ ਨਾਲ ਅੱਗੇ ਵਧ ਜਾਂਗੇ ਆਪਾਂ।
ਜਿਹੜਾ ਆ
ਕੋਈ ਨਹੀਂ ਜੀ, ਕੋਈ ਨਹੀਂ, ਸਾਰੇ ਦਿਖਾ
ਆ ਪੈਕ ਕਰ ਦੇਖਦੇ ਆ
ਸੂਟ ਵੀ ਚਾਰ ਪੰਜ ਲੈਣੇ ਆ ਨਾ।
ਓਕੇ ਜੀ।
ਆ ਪੈਕ ਕਰ
ਹਜ਼ਾਰ ਨੰਬਰ।
ਲਓ ਜੀ
ਆਲ ਓਵਰ ਸੂਟ ਹੈ ਮਸਲੀਨ ਦਾ, ਹੈਂਡ ਵਰਕ ਦਾ ਕੰਮ ਹੈ ਨਾਲ ਇਹਦੇ, ਤੇ ਨਾਲ ਇਹ ਹੈਗਾ ਮਸਲੀਨ ਦਾ ਦੁਪੱਟਾ ਕਢਾਈ ਵਾਲਾ। ਕਲਰ ਡਿਜ਼ਾਈਨ ਇਹਦੇ ਚ ਛੇ ਸੱਤ। ਸੂਟ ਹੈਗਾ ਸਾਢੇ ਨੌ ਦਾ ਸੂਟ ਥ੍ਰੈਡ ਚ, ਇਹ
ਵੀਰੇ, ਪੱਖੇ ਬੰਦ ਕਰ।
ਸਾਰਾ ਸਕੂਲਾਂ ਨੂੰ
ਚੋਟੀ ਵਾਲੇ ਡਿਜ਼ਾਈਨ ਦਾ ਹੀ, ਗਲਾ, ਪੱਲਾ, ਬਾਹਾਂ, ਨਾਲ ਦੁਪੱਟਾ ਹੀ ਇਹਦੇ। ਸੂਟ ਹੈਗਾ ਸਾਢੇ ਗਿਆਰਾਂ ਸੌ ਰੁਪਏ ਦਾ, ਲੈਸ ਕਰਕੇ ਲਾਇਆ ਵਾ ਸੱਤ ਸੌ ਪੰਜਾਹ ਰੁਪਏ ਦਾ। ਕਰੇਪ ਵਗੈਰਾ ਚੱਲੂਗੀ ਤਾਂ ਕਾਟਨ ਚਾਹੀਦੀ ਹੈ।
ਆ ਦਿਖਾ ਦੋ ਕਿਤੇ ਕਿਤੇ ਕਰੀਮ ਦੀ ਤਾਂ ਲੈਂਦੇ ਹਾਂ।
ਇਹ ਸੈਮੀ ਕਰੇਪ ਹੈ ਜੀ, ਡੁੱਪੀ ਨੂੰ। ਇਹ ਕਿਹੜਾ ਹੁੰਦੀ ਹੈ, ਆਮ ਕਰੇਪ ਹੁੰਦੀ ਹੈ ਸਾਢੇ ਤਿੰਨ ਸੌ ਦਾ ਸੂਟ, ਉਹ ਚੀਜ਼ ਨਹੀਂ ਹੈਗਾ। ਪਲੇਨ ਇਹ ਸੂਟ ਸਾਢੇ ਛੇ ਸੱਤ ਸੌ ਦਾ। ਇਹ ਵੀ ਗਿਆਰਾਂ ਸੌ ਦਾ ਸੂਟ ਹੈ। ਇਹ ਵੀ ਅਸੀਂ ਉਹੀ ਸੇਲ ਚਲਾਇਆ ਪੰਦਰਾਂ ਸੌ ਤੇ ਦੋ, ਯਾਨੀ ਕਿ ਸਾਢੇ ਸੱਤ ਸੌ ਦਾ ਇੱਕ। ਇੱਕ ਆ ਵੀ ਮਸਲੀਨ ਕਾਟਨ ਥ੍ਰੈਡ ਦਾ ਕੰਮ ਹੈ, ਗਲੇ ਬੱਲੇ ਦਾ ਕੰਮ ਹੈਗਾ, ਨਾਲ ਦੁਪੱਟਾ ਹੈ ਜੀ ਇਹ ਵੀ। ਇਹ ਵੀ ਸਾਢੇ ਨੌ ਸੌ ਦਾ ਸੂਟ ਹੈ, ਸਾਢੇ ਪੰਜ ਸੌ ਰੁਪਏ ਦਾ ਪੈਣਾ ਤੁਹਾਨੂੰ। ਮੈਂ ਇੱਧਰ ਆਵਾਂ ਫਿਰ ਤੁਹਾਡੇ ਸਾਹਮਣੇ
ਜਾਂ ਤਾਂ ਉਹ ਉਧਰ ਬੈਠ।
ਠੀਕ ਹੈ।
ਹੂੰ
ਇੱਕ ਆਹ ਸੂਟ ਦੇਖੋ, ਆਹ ਵੀ ਮਸਲੀਨ ਕਾਟਨ।
ਅੰਕਲ, ਸਾਰੇ ਠੰਡੇ ਦਾ ਸੂਟ ਠੰਡੇ ਕਰੇ ਹੋਏ ਨੇ।
ਉਹ ਈਸੀ ਚੱਲਦਾ ਉੱਧਰ ਉੱਤੇ,
ਤੂੰ ਫੇਰ ਗਰਮ ਰਹਿਣਾ, ਤੇਰੇ ਵਾਸਤੇ ਜ਼ਿਆਦਾ ਸਪੈਸ਼ਲ ਲਾਤਾ ਤਾਂ ਕਰਕੇ ਆ।
ਤੂੰ ਭੱਜਿਆ ਨੱਠਿਆ ਰਹਿਣਾ। ਆ ਦੇਖ, ਦੇਖੋ ਏਦਾਂ ਕੁਛ ਠੀਕ ਹੈ ਨਾ? ਮੈਨੂੰ ਆਈਡੀਆ ਦੇਈ ਜਾਓ ਵੀ ਠੀਕ ਚੱਲ ਰਹੀ ਹੈ ਵੈਰਾਈਟੀ, ਫਿਰ ਮੈਂ ਉਸ ਹਿਸਾਬ ਨਾਲ ਦਿਖਾਈ ਜਾਊਂਗਾ।
ਹਾਂ ਬਿਲਕੁਲ, ਹਾਂ। ਜੇ ਕੋਈ ਨਹੀਂ ਚੰਗਾ ਲੱਗਦਾ ਦੱਸ ਦੀ ਵੀ ਭਾਈ ਹੋਰ ਕੋਈ ਦਿਖਾ ਦਿਓ।
ਹਾਂ, ਦੱਸ ਦਿਓ ਬਈ। ਹਾਂਜੀ, ਕਿਆ ਨਾ ਉਹੀ ਹੈ
ਨਾ, ਪਹਿਲਾਂ ਦੂਏ ਰੰਗ ਦਾ ਤਾਂ।
ਨਾ? ਆਹੀ ਰੰਗ ਹੈ।
ਹਾਂ, ਹੈਗਾ ਤਾਂ, ਹਾਂ ਠੀਕ ਹੈ, ਚੇਂਜ ਹੋ ਗਿਆ।
ਇੱਕ ਆਹ ਚੀਜ਼ ਦੇਖੋ, ਚੱਲੇਗੀ ਇਦਾਂ ਹੀ ਪਾਕਿਸਤਾਨੀ ਦੁਪੱਟੇ ਨਾਲ। ਇਹ ਵੀ ਮਸਲੀਨ ਕਾਟਨ।
ਹਾਂ,
ਇੱਕ ਆਹ ਕੱਪੜਾ ਸ਼ਿਮਰ ਹੈ।
ਸ਼ਿਮਰ। ਇੱਧਰ ਦੇਖ ਲੈ ਕੱਪੜਾ ਸ਼ਿਮਰ।
ਉਹ ਤਾਂ ਰਹਿਣ ਦੋ, ਕੱਪੜਾ ਇੰਨੇ ਦੂਰ ਨਹੀਂ ਲੈਣਾ।
ਨਹੀਂ ਨਾ, ਰੰਗ ਚ ਡਸਟੀ ਵੀ ਚਾਰਟ ਹੈਗਾ।
ਨਹੀਂ, ਉਹ ਤਾਂ ਰਹਿਣ ਦੋ।
ਆ ਵੀ ਦਿਖਾ ਦੇ ਪ੍ਰੇਮ ਥ੍ਰੈਡ ਚ।
ਏਦਾਂ ਕੋਈ ਹੋਰ ਵਧੀਆ ਤੁਹਾਨੂੰ ਦਿਖਾਈ ਹੋਵੇ।
ਨਾ ਨਾ, ਵਧੀਆ ਹੈਗਾ ਲੈਣਾ।
ਹੂੰ, ਤਿੰਨ ਕੇ ਲਾਉਂਦੇ।
ਆ ਵੀ ਸੂਟ ਬੜਾ ਪਿਆਰਾ ਹੈ, ਧਾਗੇ ਦੇ ਕੰਮ ਚ, ਬਾਹਾਂ ਤੇ ਵਰਕ ਹੈ ਇਹਦੇ, ਸਾਰਾ ਥ੍ਰੈਡ ਹੈ। ਨਾਲ ਦੁਪੱਟਾ ਜੀ ਇਹਦੇ ਪਿਓਰ ਦਾ ਕਢਾਈ ਵਾਲਾ।
ਉਹ ਦੇਖੋ।
ਸਾਢੇ ਤੇਰਾਂ ਸੌ ਦੀ ਰੇਂਜ ਦਾ ਸੂਟ ਹੈ, ਸਾਢੇ ਨੌ ਸੌ ਰੁਪਏ ਦਾ ਲੱਗੂਗਾ ਤੁਹਾਨੂੰ।
ਮਾਮਾ ਲੈ ਲਓ ਰੰਗ।
ਦੇਖੋ, ਏਦਾਂ ਕੁਛ ਚੱਲੂਗਾ।
ਅੱਛਾ, ਏਦਾਂ ਦਾ ਕੁਛ ਰੰਗ।
ਇਹ ਚ ਰੰਗ ਦੇਖਣੇ ਤਾਂ ਕੁਛ ਹੋਰ ਕੋਈ ਰੇਂਜ ਹਜ਼ਾਰ ਪਲੱਸ ਵੀ ਚੱਲ ਜੂਗੀ ਕਿ ਇੰਨੀ ਕੇ ਚਾਹੀਦੀ ਹੈ?
ਹਾਂ, ਤੁਸੀਂ ਦਿਖਾ ਦਿਓ।
ਆਹ ਕੱਪੜਾ ਦੇਖ ਲਓ, ਇਹ ਚੀਜ਼ਾਂ ਨਵੀਆਂ ਹੈ। ਇਹ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਆ ਦਸ ਦਿਨ ਤੇ ਬਾਅਦ ਆ ਮੌਸਮ ਮਹੀਨਾ ਬਦਲ ਗਿਆ ਨਾ, ਸੋ ਆ ਭਾਦੋਂ ਆ, ਪੰਦਰਾਂ ਦਿਨ ਤੋਂ ਬਾਅਦ ਮੌਸਮ ਦਾ ਫਰਕ ਲੱਗ ਜਾਣਾ ਪੈਣ।
ਹਾਂਜੀ।
ਦੋ ਕੁ ਮਿੰਟ, ਪੰਦਰਾਂ ਮਿੰਟ ਦਿਨਾਂ ਤੋਂ ਬਾਅਦ ਮੌਸਮ ਦਾ ਫਰਕ ਲੱਗ ਜਾਣਾ ਪੈਣ, ਕਾਟਨ ਨਹੀਂ ਚੱਲਣੀ, ਫਿਰ ਕੱਪੜਾ ਥੋੜਾ ਮਿਕਸ ਹੀ ਚੱਲਣਾ।
ਮਨਿੰਦਰ ਤੂੰ ਬੈਠ। ਹਾਂ। ਹਾਂਜੀ।
ਹੂੰ ਮੌਸਮ 'ਚ ਤਬਦੀਲੀ ਹੋਣੀ ਆ ਨਾ ਨਾਲ ਦੀ ਨਾਲ।
ਹਾਂ, ਗਿਆਰਾਂ ਸੌ ਦੀ ਰੇਂਜ ਦਾ ਸੂਟ ਹੈ, ਲੈਸ ਕਰਕੇ ਤੁਹਾਨੂੰ ਹੈ। ਕਾਟਨ ਚਾਹੀਦੀ ਹੈ, ਕਾਟਨ ਚਾਹੀਦੀ ਹੈ। ਦੁਕਾਨਦਾਰ ਨੂੰ ਕਾਟਨ ਵੇਚ ਕੇ ਫਾਇਦਾ ਹੈ, ਕਿਉਂਕਿ ਉਹਨੂੰ ਸਾਂਭਣੀ ਨਹੀਂ ਪੈਣੀ। ਆਹ ਦੇਖੋ, ਕਲਰ ਚਾਰੇ ਸੋਹਣੇ ਹੈ, ਪਸੰਦ ਆਊਗਾ ਉਹਨਾਂ ਨੂੰ।
ਡਿਜ਼ਾਈਨਿੰਗ ਵੀ ਸੇਮ ਹੈ ਇਹਨਾਂ ਦੀ ਕਿ ਫਰਕ ਆ ਡਿਜ਼ਾਈਨਿੰਗ 'ਚ?
ਨਾ, ਡਿਜ਼ਾਈਨਿੰਗ ਇੱਕੋ ਹੈ ਜੀ, ਡਿਜ਼ਾਈਨ ਹੋਰ ਹੈਗਾ ਫਰੇਮ ਚ ਕੋਈ।
ਹੂੰ
ਹੈਂਡ ਵਰਕ ਦਾ ਕੰਮ ਹੈ। ਤੇਰਾਂ, ਸਾਢੇ ਤੇਰਾਂ, ਚੌਦਾਂ ਸੌ ਦਾ ਸੂਟ ਵਿਕਣਾ ਹੈ ਨਾ ਸੀਜ਼ਨ ਚ। ਪੰਜ ਸੌ ਦਾ ਪਲੇਨ ਸੂਟ ਹੈ ਜਾਮ ਦਾ ਜੀ, ਡੇਢ ਸੌ ਦੀ ਚੁੰਨੀ ਹੈ,
ਜਿਹੜਾ ਅੱਜ ਕੱਲ੍ਹ ਉਹ ਪ੍ਰਿੰਟਡ ਜੇ ਚੱਲਦੇ ਆ ਸੂਟ ਹਨਾ, ਪ੍ਰਿੰਟਡ ਜੇ, ਉਹ ਵੀ ਦਿਖਾ ਦਿਓ
ਇੱਕ ਸਲਵਾਰ ਕਢਾਈ, ਉਹ ਵੀ ਤਾਂ
ਆਹ ਆਹ ਲਹਿਦਾ ਕੱਢ ਕੇ ਰੱਖ ਲਓ ਇੱਕ ਸੂਟ।
ਮਾੜਾ ਜਿਹਾ। ਥੱਲੜਾ
ਜਸਮੀਨ ਰੰਗ ਕਿੰਨਾ ਕੁ ਦੇਖ ਲਓ ਬਾਕੀ।
ਇਹ ਸਹੀ ਹੈ ਵੈਸੇ ਰੰਗ।
ਬਹੁਤ ਸੋਹਣੇ ਰੰਗ ਹੈ ਭਾਜੀ
ਇੱਕ ਆਰਟੀਕਲ।
ਦਿਖਾਈ।
ਇਹ 'ਚ ਵੀ ਇਹੀ ਆ। ਅੱਛਾ, ਆ ਵੀ ਉਹੀ ਆ।
ਬਾਕੀ ਤੁਸੀਂ ਮਰਜ਼ੀ ਚੀਜ਼ ਦਿਖਾਈ।
ਇਹਦੇ ਵਿੱਚ। ਇਹਦੇ ਰੰਗ ਨਹੀਂ ਪ੍ਰੇਮ, ਇੱਕ ਤਾਂ ਉਹ ਪਿੰਕ ਪਿੱਛੇ ਪਿਆ ਰੰਗ, ਆ ਵੀ ਡਿਜ਼ਾਈਨ ਸੋਹਣਾ।
ਇਹ ਤਾਂ ਗੁਲਾਬੀ
ਨਹੀਂ, ਰੰਗ ਤਾਂ ਮੈਂ ਹੋਰ ਦੇ ਦਿੰਦਾ, ਰੰਗੇ ਮੈਂ ਖਤਰਨਾਕ ਖੋਲਤਾ ਪਹਿਲਾਂ ਹੀ।
ਹਾਂ ਰੰਗ।
ਆ ਵੀ ਸੇਮ ਹੀ ਹੈ ਨਾ।
ਰੰਗ ਡਿਜ਼ਾਈਨ ਦਾ ਫਰਕ ਹੈ ਭਾਜੀ, ਇਹ ਚ ਥ੍ਰੈਡ ਦਾ ਕੰਮ ਹੈ, ਨਾਲ ਹੈਂਡਮੇਡ ਕੰਮ ਹੈ।
ਹੂੰ
ਕੰਮ ਇਹਦਾ ਇੱਕ ਤਾਂ ਹੁੰਦੀ ਹੈ ਨਾ ਸੀਕਵੈਂਸ ਚ ਪਕਾਈ ਵੀ ਹੈ, ਇੱਥੇ ਸਾਰਾ ਕੰਮ ਨਲਕੀ ਦਾ ਕੰਮ ਹੈਂਡਮੇਡ ਹੋਇਆ ਵਾ ਸਾਰਾ ਟੋਟਲੀ।
ਹੂੰ
ਇੱਕ ਸਪੌਕਸੀ ਜੀ ਚਿਪਕਾ ਦਿੰਦੇ ਆ, ਉਹਨੂੰ ਹੈਂਡਮੇਡ ਦੱਸੀ ਜਾਂਦੇ ਆ, ਉਹ ਚੀਜ਼ ਨਹੀਂ ਹੈਗੀ।
ਹੂੰ ਇਹ ਹਿੱਲਣੇ ਵਾਲਾ ਨਹੀਂ ਹੈ।
ਇਹ ਪਿਓਰ ਦੀ ਚੁੰਨੀ, ਇਹਨੇ ਖਰਾਬ ਨਹੀਂ ਹੋਣਾ। ਨਾਲੇ ਤਿੰਨ ਕਲਰ ਹੈ।
ਜੇ ਹੋ ਗਿਆ ਜੀ, ਜੇ ਹੋ ਗਿਆ।
ਮੈਂ ਭਾਈ ਸੂਟ ਦੀ ਗਾਰੰਟੀ ਪੰਜ ਹਜ਼ਾਰ ਵਾਲੇ ਦੀ ਵੀ ਨਹੀਂ ਹੈਗੀ, ਐਵੇਂ ਮੈਂ ਤੁਹਾਨੂੰ ਕਹਿਦਾ ਉਹ ਹੈ ਜਾਣੀ ਕਿ ਬਾਕੀ ਤਾਂ ਸੰਭਾਲ ਦੀ ਗੱਲ ਹੈ।
ਗੱਲ ਪੱਕੀ ਆ।
ਖਰਾਬ ਹੋਣ ਤੇ ਪਹਿਲਾਂ ਹੀ ਤਾਂ ਅੱਜ ਕੱਲ੍ਹ ਸੂਟ ਅਗਲਾ ਚਾਰ ਵਾਰ ਪਾਉਂਦਾ, ਅਗਲਾ ਕਹਿੰਦਾ ਨਵਾਂ ਲੈ ਲਓ।
ਹਾਂ, ਗੱਲ
ਗੱਲ ਤਾਂ ਇਹ ਹੈ।
ਸਹੀ ਗੱਲ।
ਇਹਦੇ ਇਹਦੇ ਵਿੱਚ ਕਿੰਨੇ ਕਲਰ ਨੇ?
ਇਹਦੇ ਵਿੱਚ ਚਾਰ ਕਲਰ ਪੰਜ ਇਹਦੇ ਵਿੱਚ ਆ ਵੀ ਰੰਗ ਚੀਜ਼ ਬੜੀ ਵਧੀਆ ਦਿਖਾਈ ਸੀ ਤੁਹਾਨੂੰ ਮੈਂ, ਸਾਢੇ ਪੰਜ ਸੌ।
ਦਿਖਾਇਓ ਕਿਹੜੇ ਕਿਹੜੇ।
ਭਾਈ ਸਬਜ਼ੀ ਨਾਲੋਂ ਜ਼ਿਆਦਾ ਨਾ ਬੁਰਾ ਹਾਲ, ਕਹਿੰਦੇ ਨਾ ਕੱਪੜੇ ਦਾ ਬੁਰਾ ਹਾਲ ਹੋਇਆ ਵਾ, ਸਬਜ਼ੀ ਨਾਲੋਂ ਜ਼ਿਆਦਾ ਉਹ ਆ। ਚਾਰ ਕਲਰ ਕੋਈ ਪਸੰਦ ਹੈ ਨਾ ਜੀ? ਨਹੀਂ। ਪ੍ਰੇਮ ਇੱਕ ਨਾ ਸਲਵਾਰ ਵਰਕ ਆਇਆ ਸੂਟ, ਇੱਕ ਤਾਂ ਸੋਲਾਂ ਪੰਜਾਹ ਚੱਕ ਦੀ,
ਇਹ ਵੀ
ਆਇਆ ਨੀ ਕੋਈ ਪਸੰਦ?
ਇਹ ਉਹ ਤੂੰ ਕਢਾ ਲਿਆ।
ਇੱਕ ਤਾਂ ਲੈ ਲਿਆ ਆ ਲੱਤਾ।
ਕਿਹੜਾ ਲਿੱਤਾ? ਅੱਛਾ, ਆਹ ਲਿੱਤਾ, ਠੀਕ ਆ।
ਬਾਕੀ ਜੇ ਕੋਈ ਚੇਂਜ ਚੂੰਜ ਕਰਨਾ ਹੋਵੇ ਉਹ।
ਉਹ ਕੋਈ ਦਿੱਕਤ ਨਹੀਂ ਜੇ ਨਾ ਪਸੰਦ ਆਇਆ ਚੇਂਜ ਕਰ ਲਿਓ। ਚੇਂਜ ਬਸ ਜਾਣੀ ਕਿ ਐਂ ਵੀ ਰੱਖੜੀਆਂ ਵਾਲੇ ਦਿਨ ਹੋਣਾ ਤੁਹਾਡਾ, ਰੱਖ ਰੱਖੜੀਆਂ ਵਾਲੇ ਦਿਨ ਆਉਣਾ ਹੋਣਾ ਕੁੜੀਆਂ ਨੇ। ਹਾਂ ਬਸ ਕੋਈ ਦਿੱਕਤ ਉਹ ਕੋਈ ਦਿੱਕਤ ਨਹੀਂ।
ਹਾਂ, ਮੈਂ ਮੰਨ ਲਓ ਬਾਈ ਚਾਂਸ ਮਾੜਾ ਮੋਟਾ ਉਹਨੂੰ ਕੋਈ ਚੇਂਜ ਕਰਨਾ ਉਦਣੇ ਹੋਊਗਾ, ਐ ਤਾਂ ਨਹੀਂ ਹੈ ਵੀ।
ਹਾਂ ਇੱਕ ਆਹ ਸੂਟ ਹੈ ਜੀ, ਬਾਟਮ ਵਰਕ ਹੈ ਇਹਦੀ, ਸ਼ਰਟ ਹੈ ਨਾਲ ਇਹਦੇ। ਮੈਂ ਆਈਡੀਆ ਦੇ ਰਿਹਾ ਤੁਹਾਨੂੰ ਹੁਣ, ਨਾਲ ਦੁਪੱਟਾ ਜੀ ਇਹ।
ਹਾਂ, ਸਮਝ
ਇਹ ਤੁਹਾਨੂੰ ਸਾਢੇ ਚਾਰ ਸੌ ਦਾ। ਇਹਦੇ ਵਿੱਚ ਹਰ ਸਲਵਾਰ ਵਰਕ ਦੇ ਵਿੱਚ ਨਾ ਤੁਸੀਂ ਪੁੱਛੋ ਨਾ ਜੀ ਵੀ ਚੀਜ਼ ਇੰਨਾ ਕੁ ਰੁਲ ਪਿਆ ਵਾ ਨਾ ਆਹ ਚੀਜ਼ ਦਾ।
ਸਹੀ।
ਆਹ ਸ਼ਰਟ ਹੈ ਜੀ ਇਹਦੀ, ਆਹ ਬਾਟਮ ਵਰਕ ਹੈ, ਨਾਲ ਇਹਦੇ ਕਾਟਨ ਦਾ ਮਸਲੀਨ ਦਾ ਦੁਪੱਟਾ ਹੈ। ਸਾਢੇ ਨੌ ਸੌ ਰੁਪਏ ਦਾ ਸੂਟ ਹੈ ਜੀ ਇਹ। ਪੱਲੇ ਦਾ ਵਰਕ ਹੈ ਇਹਦਾ ਕਾਟਨ ਚ, ਨਾਲ ਮਸਲੀਨ ਦਾ ਹੀ ਕਾਟਨ ਦਾ ਦੁਪੱਟਾ ਹੈ ਇਹਦੇ ਨਾਲ। ਟੂ ਸਾਈਡ ਕਢਾਈ ਹੈ ਦੁਪੱਟੇ ਤੇ। ਇਹ ਸਾਢੇ ਨੌ ਸੌ ਦੀ ਰੇਂਜ ਚ। ਆਹ ਚੀਜ਼ ਤਾਂ ਤੁਸੀਂ ਪੁੱਛੋ ਹੀ ਨਾ। ਇਹ ਤੁਸੀਂ ਨਾ ਜਿਹੜੇ ਮਰਜ਼ੀ ਰੇਟ 'ਚ ਇਹਨੂੰ ਕਹਿ ਦਿਓ, ਉਸੇ ਰੇਟ 'ਚ ਤੁਹਾਨੂੰ ਮਿਲ ਜੂਗੀ ਇਹ। ਨਾਲ ਦੁਪੱਟਾ ਇਹਦੇ ਕਾਟਨ ਦਾ, ਇਹਦੇ ਰੰਗ ਦੇ ਪ੍ਰੇਮ। ਸੂਟ ਹੈਗਾ ਇੱਕ ਹਜ਼ਾਰ ਪੰਜਾਹ ਦਾ ਫਰਕ ਹੁੰਦਾ।
ਹੂੰ
ਫੋਟੋ ਤੇ ਤਾਂ ਆਪਾਂ ਦੇਖ ਲੈਂਦੇ ਹਾਂ ਨੈੱਟ ਤੇ ਵੀ ਕੱਪੜਾ
ਹਾਂਜੀ ਹਾਂ,
ਉਹ ਚੀਜ਼ ਨਹੀਂ ਹੁੰਦੀ ਫਿਰ।
ਡਿਜ਼ਾਈਨ ਉਹੀ ਹੈ, ਪਰ ਹੱਥ ਲਾਏ ਤੇ ਕੱਪੜੇ ਨੂੰ ਪਤਾ ਲੱਗਦਾ।
ਪਤਾ ਲੱਗਦਾ ਸਹੀ ਗੱਲ।
ਆਹ ਦੇਖੋ ਰੰਗ, ਆਹ ਸੂਟ ਲੈ ਲਓ, ਸਾਰਿਆਂ ਨਾਲੋਂ ਬੈਸਟ ਹੈ। ਇਹਦੇ ਰੰਗ ਦੇ ਦੇ ਪ੍ਰੇਮ ਹੋਰ। ਇਹ ਮੈਂ ਕਹਿੰਦਾ ਅਸੀਂ ਜਿੱਦਾਂ ਉਹਦੇ ਵਿੱਚ ਵੀ ਰੰਗ ਦੇ
ਇਹ ਇਹਦੇ ਵਿੱਚ ਵੀ ਕਲਰ ਦਿਖਾਓ।
ਜੇ ਤੂੰ ਆਹ ਕਲਰ ਸੰਦੀਪ ਭੈਣ ਨੂੰ ਕੱਢ ਲਵੇਂ
ਦੇ,
ਆਹਾਂ ਆਹਾਂ,
ਥੱਲੜਾ। ਹਾਂ,
ਹਜੇ ਕਲਰ ਹੋਰ ਵੀ ਹੈਗੇ ਨੇ, ਦੇਖ ਲਓ।
ਰੰਗ ਇਹਦੇ ਵਿੱਚ ਬਹੁਤ ਆਉਂਦੇ ਨੇ। ਇਹ ਮਾਲ ਸ਼ਾਰਟੇਜ ਹੈ ਜਿਹੜਾ ਅਸਲੀ ਹੈ ਪ੍ਰੇਮ, ਉਹਦੇ ਵੀ ਰੰਗ ਦੇ।
ਇਹਦੇ ਵਿੱਚ ਦਿਖਾਇਆ।
ਆਹ ਦਿਖਾਇਓ, ਆਹ ਆਹ ਜਿਹੜਾ ਪਿਆ ਆਹ ਭੈਣ ਨੂੰ ਦੂਈ ਨੂੰ, ਸੁਖਵੀਰ ਕੌਰ।
ਬਹੁਤ ਸੋਹਣੀ ਚੀਜ਼ ਹੈ, ਕਾਟਨ ਦੀ ਹੈ, ਜਿੱਦਾਂ ਕਹਿੰਦੇ ਆ ਨਾ ਤੁਸੀਂ ਪਾ ਕੇ ਹੰਡਾਉਂਗੇ। ਉਹਦੇ ਵਿੱਚ ਚਾਰ ਕਲਰ ਨੇ, ਚਾਰੇ ਰੰਗ ਹੈ ਇਹਦੇ ਚ।
ਕਹਿੰਦੇ ਆ ਵੀ ਸੂਟ ਦਾ ਕਲਰ ਵਧੀਆ ਆ।
ਪਤਾ ਮੈਂ ਕਿਆ ਆਹ ਪਤਾ ਮੈਂ ਕਿਆ ਕਰਦੀ ਹੁੰਦੀ ਹਾਂ, ਜਾਸਮੀਨ ਤੇ ਜਿਹੋ ਜਿਹਾ ਮਰਜ਼ੀ ਲੈ ਲਓ, ਦੋਨਾਂ ਨੂੰ ਸੇਮ ਲੈਂਦੀ ਹੁੰਦੀ ਹਾਂ।
ਹਾਂ, ਪਿਆ ਸਿਰਫ ਫਰਕ ਰੰਗ ਦਾ ਹੀ ਆ,
ਦੋਵਾਂ ਨੂੰ ਇੱਕ ਨਾਲ ਦੇ ਦੋ ਲੈ ਲਓ,
ਰੰਗ ਦਾ ਹੀ ਫਰਕ ਆ, ਹੋਰ ਤਾਂ ਕੁਝ ਨਹੀਂ ਹੈ ਇਹ ਚ।
ਡਿਜ਼ਾਈਨ ਸੇਮ ਹੈ,
ਜਿਵੇਂ ਆਹ ਹੋ ਗਿਆ ਤੇਰਾ ਉੱਪਰ ਜਿਹੜਾ ਪਿਆ ਉੱਪਰ ਆਹ ਥੱਲੜਾ,
ਕੱਪੜਾ ਸੇਮ ਹੈ। ਆਹ ਕਲਰ ਬੜਾ ਵਧੀਆ, ਨਾ ਤਾਂ ਇਹ ਯੈਲੋ ਹੈ ਨਾ ਇਹ ਪੈਰਟ ਹੈ, ਅਲੱਗ ਜਿਹਾ ਰੰਗ ਹੈ।
ਆਹ ਜਿਹੜਾ ਥੱਲੇ ਪਿਆ ਨੀਲਾ ਜਿਹਾ, ਇਹ ਵੀ ਸੋਹਣਾ ਲੱਗੂਗਾ।
ਉਹ ਦੇਖੀ ਪੁੱਤਰ,
ਮਨਿੰਦਰ, ਆਹ ਦੋਏ ਕੱਢ ਦੋ, ਕੁਛ ਹੋਰ ਵੀ।
ਤੁਹਾਨੂੰ ਸਿਲੈਕਟਡ ਜਿਹੀ ਪੀਸ ਦਿਖਾਣਾ।
ਹੂੰ
ਇਹ ਚੀਜ਼ਾਂ ਮੈਂ ਤੁਹਾਨੂੰ ਮੈਂ ਏਦਾਂ
ਇਹ ਲਿੱਤਿਆਂ ਤੋਂ
ਹੁਣ ਕਢਾ ਲੈਂਦੀ ਹਾਂ, ਜੇ ਕੋਈ ਨਾ ਹੋਇਆ ਫਿਰ ਆਹ ਉੱਥੇ ਰੱਖ ਲੂੰਗੀ।
ਚਲੋ
ਇਹਨਾਂ ਚੋਂ ਤਾਂ ਨਹੀਂ ਕਰਨਾ ਕੋਈ।
ਨਹੀਂ ਨਹੀਂ, ਇਹ ਦੋਨੇ ਸੇਮ ਹੀ ਹੈ ਨਾ, ਦੋਨਾਂ ਦੀ ਰੇਂਜ
ਰੇਂਜ ਸੇਮ ਹੈ ਦੋਨੋਂ। ਕਿਹੜੇ ਦੀ?
ਇਹ ਵੀ ਹੈ, ਇਹ ਵੀ।
ਹਾਂ, ਸੇਮ ਹੀ ਹੈ।
ਆ ਵੀ ਸੋਹਣਾ ਤਾਂ ਇਹਦਾ ਜਿਹੜਾ ਬਲੈਕ ਜਿਹਾ
ਆਹ ਪੀਸ ਤਾਂ ਬਹੁਤ ਵਧੀਆ ਭਾਜੀ, ਇਹ ਬਲੈਕ ਦਾ ਬਲੈਕ ਤੇ ਵਿਕਦੇ ਆ ਇਹ ਪੀਸ, ਕਿਉਂਕਿ ਕੱਪੜਾ ਇਹਦਾ ਸਟੱਫ ਨੂੰ ਹੱਥ ਲਾਓ ਨਾ ਤਾਂ ਕਲਰ ਜਾਣਾ ਤੇ ਕੰਫਰਟੇਬਲ ਹੈ।
ਕਿਹੜਾ ਹੀ ਆਹ ਦਾ ਆ ਵੀ ਵਧੀਆ ਸੂਟ ਆ। ਹੂੰ,
ਐਂ ਕਰਦੇ ਆ ਫਿਰ, ਦੋ ਆਹ ਰੰਗ ਕਢਾ ਲਓ, ਇੱਕ ਅੱਧਾ ਹੋਰ ਦੇਖ ਲੈਂਦੇ ਆ। ਦੋਨਾਂ 'ਚ ਜਿਹੜਾ ਮਰਜ਼ੀ ਚੱਕ ਲਿਓ, ਦੋਨਾਂ ਨੂੰ ਸੇਮ ਹੀ ਲੈਣੇ ਪੈਣੇ ਆ।
ਫਿਰ ਜਿਹੜੇ ਉਹ ਲਿੱਤਿਆਂ ਤੋਂ
ਉਹ ਰੱਖ ਲੈਂਦੀ ਆ।
ਉਹਦਾ ਇਹਨਾਂ ਨੇ ਪੈ ਉਹਦੇ ਚ ਹੈ, ਵੇਟਿੰਗ ਚ ਹੈ ਉਹ, ਵੇਟਿੰਗ ਚ ਹੈ ਉਹ,
ਹਾਂ ਮਾੜੇ।
ਅੱਛਾ ਵੇਟਿੰਗ ਰੂਮ 'ਚ ਰੱਖਤੇ।
ਵੇਟਿੰਗ ਰੂਮ ਚ ਰੱਖ ਦਿਓ।
ਓਕੇ,
ਆ ਜੇ ਨਾ ਕੋਈ ਦੱਸਿਆ ਫਿਰ ਉਹ ਉਹ ਉਹਨਾਂ ਦਾ ਉਹ ਹੋ ਜਾਣਾ।
ਹਾਂ, ਫਿਰ ਦੋ ਇੱਕ ਅੱਧਾ ਹੋਰ ਹੁਣ ਤੁਸੀਂ ਅਲੱਗ ਜਿਹਾ ਦਿਖਾ ਦਿਓ ਤੁਸੀਂ।
ਵੈਸੇ ਇਸ ਰੇਂਜ ਦੇ ਵਿੱਚ ਇਹ ਵੈਰਾਈਟੀ
ਹਾਂ, ਕੁਛ ਜਿਹਾ ਵਧੀਆ ਤੋਂ ਵਧੀਆ ਦੇਣ ਦੀ।
ਇਹ ਨਾ ਉੱਥੇ ਸੂਟ ਆਇਆ ਮਸ਼ੀਨ ਲਾਈਟ ਕਲਰ ਦਾ, ਲਾਈਟ ਕਲਰ ਸਾਰੇ
ਵੀਰ ਤਾਂ ਨਹੀਂ ਤੰਗ ਹੋ ਗਿਆ? ਵੀਰ ਤੰਗ ਤਾਂ ਨਹੀਂ ਹੋ ਗਿਆ?
ਨਾ ਨਾ ਤੰਗ ਨਹੀਂ ਹੁੰਦਾ ਉਹ ਜੀ।
ਹਾਂ ਵੀ ਕਹੀ ਜਾਵੇ ਕਿਤੇ ਕੱਪੜੇ ਕਢਵਾਈ ਜਾਂਦੇ ਆ।
ਉਹ ਤੰਗ ਕਰ ਉਹ ਤੰਗ ਕਰਨੇ ਵਾਲਿਆਂ ਚ ਆ ਉਹ। ਇਹੀ ਤਾਂ ਬੰਦਾ ਸਾਡਾ ਇੱਕ ਹੀ, ਜਿਹੜਾ ਤੰਗ ਨਹੀਂ ਹੁੰਦਾ।
ਇਹੀ ਤੇਜ਼ ਆ ਹੈ।
ਹਾਂ,
ਹੂੰ,
ਪੁਰਾਣੀਆਂ ਗੱਡੀਆਂ ਚੱਲਦੀਆਂ, ਨਵੀਆਂ ਗੱਡੀਆਂ ਦਾ ਤਾਂ ਛੇਤੀ ਉਹ ਉਹਨਾਂ ਦਾ ਇੰਜਣ ਸੀਜ਼ ਹੋ ਜਾਂਦਾ।
ਪੁਰਾਣੀਆਂ ਨਵੀਆਂ ਚ ਕਿਆ ਹੈ? ਸਹੀ ਗੱਲ ਆ। ਥੋੜਾ ਕਿ ਟਾਈਮ ਆ, ਥੋੜਾ ਕਿ ਟਾਈਮ ਕੱਢਦੀ ਹੈ ਗੱਡੀ।
ਹਾਂ, ਜ਼ਿਆਦਾ ਦਾਬ ਨਹੀਂ ਚੱਲਦੀ।
ਸਹੀ ਗੱਲ ਆ। ਇਹਦਾ ਕਿਆ, ਇਹਦੀ ਕਿਆ ਰੇਂਜ ਆ ਜੀ?
ਆਹ ਦੁਪੱਟਾ ਇਹਦਾ ਮਸਲੀਨ ਦਾ ਸੂਟ ਹੈਗਾ ਸਾਢੇ ਚੌਦਾਂ।
ਮੈਂ ਤਾਂ ਜੀ ਦੇਖ ਲਏ ਸੂਟ, ਘੱਟੋ ਘੱਟ ਹੋਣੇ ਆ ਇਹ ਸੌ ਸੂਟ ਦੇ ਕਰੀਬ ਮੈਂ ਦੇਖ ਲਿਆ। ਮੈਨੂੰ ਥੋੜਾ ਜਿਹਾ, ਮੈਂ ਤੁਹਾਨੂੰ ਪਤਾ ਫੀਮੇਲ ਡਾਟ ਜਿਹਾ ਹੋਈ ਜਾਂਦਾ, ਜਿੰਨੇ ਕੱਪੜੇ ਕਹਿੰਦੇ ਉਨਾ ਹੀ ਦਿਲ ਰੱਜਦਾ ਨਹੀਂ।
ਅੰਕਲ ਜੀ, ਪਾਪਾ ਜੀ,
ਹੁਣ ਸਾਰੇ ਮਨਿੰਦਰ ਦੇ ਡੈਡੀ ਨੇ ਝੱਟ ਪੱਟ ਮੈਨੂੰ ਕਹਿੰਦੇ ਛੱਡ ਇੱਧਰ ਫੜ ਕੈਮਰਾ।
ਆ ਲੈ ਲੈ ਜੀ, ਆਪਾਂ ਨੇ ਕਰ ਲਈ ਆਪਣੀ ਚੁਆਇਸ ਪਸੰਦ, ਭੈਣਾਂ ਵਾਸਤੇ ਸੂਟ ਲੈ ਲਏ ਨੇ।
ਪਾਪਾ ਜੀ,
ਤੇ ਬਾਕੀ ਕੋਈ ਵੀ ਕਮੀ ਪੇਸ਼ੀ ਬਾਈ ਕਹਿੰਦਾ ਅਸੀਂ ਬੈਠੇ।
ਅੰਕਲ ਜੀ।
ਸੂਟ ਦਾ ਕੱਪੜਾ ਪੂਰਾ ਹੋਊਗਾ ਜੀ ਪੰਜ ਮੀਟਰ, ਤਿੰਨ ਮੀਟਰ ਸਲਵਾਰ ਦਾ ਹਨਾ।
ਹਾਂ ਇਹ ਹਾਂ ਪੂਰਾ ਪੰਜ ਮੀਟਰ ਹੈ, ਆਲ ਓਵਰ ਸੂਟ ਹੈ ਪੰਜ ਮੀਟਰ। ਜਿਹੜਾ ਆ ਇਹ ਮੈਚਿੰਗ ਹੈ, ਇਹ ਕਹਿਣ ਨੂੰ ਤਾਂ ਤਿੰਨ ਮੀਟਰ ਕਹਿੰਦੇ ਆ, ਜਾਣੀ ਕਿ ਦੋ ਅੱਸੀ ਸਲਵਾਰ ਪੂਰੀ ਨਿਕਲੂਗੀ ਜੀ।
ਹਾਂ, ਪੂਰੀ ਸਲਵਾਰ ਯਾਨੀ ਕਿ ਬਣ ਜੂਗੀ।
ਹਾਂ, ਦੋ ਸਲਵਾਰ ਬਣੂਗੀ।
ਠੀਕ ਆ, ਠੀਕ ਆ,
ਹਾਂ, ਇਹ ਆਲ ਓਵਰ ਪੂਰੇ ਪੰਜ ਮੀਟਰ ਸੂਟ ਹੈ
ਠੀਕ ਆ। ਹਾਂਜੀ, ਇਹ ਸੇਲ ਕਿੰਨੀ ਤਰੀਕ ਤੱਕ ਆਪਣੀ ਲੱਗੀ ਹੋਈ?
ਠੀਕ ਹੈ।
ਭਾਜੀ। ਰੱਖੜੀਆਂ ਤੱਕ ਤਾਂ ਹੈ ਹੀ ਹੈ ਹੀ ਹੈ, ਬਾਕੀ ਜਿੱਦਾਂ ਜਿੱਦਾਂ ਮਾਲ ਆਈ ਜਾਣਾ ਉਸ ਤੋਂ ਬਾਅਦ ਚੱਲੀ ਜਾਊਗੀ ਜੀ।
ਯਾਨੀ ਕਿ ਹਲੇ ਰੱਖੜੀਆਂ ਤੱਕ ਦਾ ਹੀ ਆਫਰ ਆ।
ਨਹੀਂ, ਅੱਗੇ ਮਾਲ ਆਈ ਜਾਂਦਾ ਹੈ, ਵੈਸੇ ਮਾਲ ਮਿਲ ਰਿਹਾ ਹੈ ਤਾਂ
ਹਾਂ
ਜ਼ਿਆਦਾ ਬੜੇ ਤਾਂ ਆਫਰ ਲੱਖੜੀਆਂ ਤੱਕ।
ਹੋਰ ਹੈ, ਜਾਣੀ ਕਿ ਹਾਂ, ਜਾਣੀ ਕਿ ਹਾਂ, ਜਿੱਦਾਂ ਵਿਆਹ ਸ਼ਾਦੀ ਵਾਸਤੇ ਕਿਸੇ ਨੇ ਕੱਪੜੇ ਲੈਣੇ ਆ,
ਹਾਂ, ਰੱਖੜੀਆਂ ਤੱਕ ਯਾਨੀ ਕਿ ਬੜਾ ਆਫਰ ਜਿਹੜਾ ਤੁਸੀਂ ਰੱਖਿਆ ਹੋਇਆ।
ਕੰਮ ਚਲੀ ਜਾਣਾ ਫਿਰ।
ਉੱਦਾਂ ਸਪੈਸ਼ਲ ਡਿਸਕਾਊਂਟ।
ਹਾਂ, ਬਸ ਓਕੇ ਆ ਜੀ।
ਹਾਂ,
ਚਲੋ ਠੀਕ, ਚਲੋ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਹੀ।
ਮੈਂ ਵੀ ਲੈ ਲੈਣੇ ਆ, ਹੁਣ ਨਹੀਂ ਗੱਲ ਆਉਣੀ ਉਹਨਾਂ ਨੇ।
ਕਰਦੇ ਆਪਾਂ ਜਾ ਕੇ ਹੁਣ ਸ਼ੁੱਭੂ ਵਾਸਤੇ ਵੀ ਇੱਕ ਅੱਧਾ ਸੂਟ ਲੈਣਾ ਜੀ। ਸੂਟ ਤੂੰ ਪਾਉਣਾ ਹੈ, ਆਪਣੀ ਚੁਆਇਸ ਵੀ ਪਸੰਦ ਕਰਨਾ। ਮੈਂ ਬਾਹਰ ਨੂੰ ਕੱਪੜਾ ਭੇਜਣਾ ਜੀ ਜਦ ਵੀ ਮੇਰੀ ਪਸੰਦ ਹੈ।
ਪਰ ਇੱਕ ਗੱਲ ਹੈ,
ਸਲਾਹ ਤਾਂ ਲੈਣੀ ਬਣਦੀ ਹੋਏ ਨਹੀਂ ਇਕੱਲਾ ਬੰਦਾ,
ਨਹੀਂ ਸਲਾਹ ਨਹੀਂ, ਕੱਪੜਾ ਭੈਣਾਂ ਨੇ ਲੈਣਾ ਜਦ ਵੀ ਮੇਰੀ ਪਸੰਦ।
ਨਹੀਂ ਪਤਾ ਕਿਆ ਗੱਲ ਹੈ, ਜੇ ਤੁਸੀਂ ਪਸੰਦ ਕਰਦੇ ਨਾ, ਮੈਨੂੰ ਹਰੇਕ ਕੋਈ ਪੁੱਛਦਾ ਆਹ ਸੂਟ ਕਿੱਥੋਂ ਲਿੱਤਾ, ਕਿਹਦੀ ਪਸੰਦ, ਭੈਣ ਹੋਣੀ ਪੁੱਛਦੇ ਤਾਂ ਹੀ ਤੁਹਾਨੂੰ ਕਿਹਾ ਵੀ ਸਾਡੀ।
ਤੇ ਆਪਣੀ ਵੀ ਮਾੜੀ ਮੋਟੀ ਚੁਆਇਸ ਰੱਖਿਆ ਕਰੋ ਨਾ, ਕਿ ਨਹੀਂ ਜੀ?
ਹਾਂ
ਚੁਆਇਸ ਤਾਂ ਚਾਹੀਦੀ ਹੈ, ਪਰ ਇਹ ਉਲਝ ਜਾਂਦੇ ਆ ਨਾ।
ਹਾਂ,
ਕੱਪੜੇ ਨੂੰ ਦੇਖ ਕੇ ਆ ਜਿਵੇਂ ਬਾਂਦਰ ਵਾਲਾ ਕੰਮ ਹੋ ਗਿਆ, ਕਹਿੰਦਾ ਬਾਂਦਰਾਂ ਮੂਹਰੇ ਭੇਲੀ ਸੜਤੀ ਲੜੀ ਜਾਣ।
ਆ ਯਾ ਲੜੀ ਯਾਰ ਆਪਸ ਚ।
ਦੇਖ ਦੱਸਿਓ ਮੈਨੂੰ ਇਹਨਾਂ 'ਚ ਹੀ ਲੱਗਿਆ ਆਹ ਤਾਂ ਮੈਨੂੰ ਜ਼ਿਆਦਾ ਫਿੱਕੇ ਹੀ ਲੱਗਣ।
ਦੇਖ ਆ ਵੀ ਇਹਨਾਂ ਚ ਕੁਝ ਡਾਰਕ ਕਲਰ ਦੇ ਦੇ, ਡਾਰਕ ਡਾਰਕ ਰੰਗ ਦੇ ਦੇ ਬਸ ਸਾਰੇ।
ਇਹਨਾਂ ਵਿੱਚੋਂ ਕੁਝ ਹੋਰ ਨਹੀਂ ਹੁੰਦਾ।
ਅੰਕਲ ਜੀ, ਅੰਕਲ ਜੀ, ਨਾ ਅਸੀਂ ਨਾ ਮੈਂ ਤੇ ਮੰਮੀ ਨਾ ਬਾਂਦਰਾਂ ਨੂੰ ਰੋਟੀ ਪਾਉਣ ਲੱਗੇ ਸੀ।
ਹਾਂ ਹਾਂਜੀ, ਫੇਰ
ਬਫੇ ਕਾ ਬਾਂਦਰਾਂ ਨੇ ਘੇਰ ਲਏ, ਘੇਰ ਲਿਆ, ਘੇਰ ਲਿਆ।
ਬਾਂਦਰਾਂ ਨੇ ਘੇਰ ਘੇਰਿਆ ਵੈਸੇ ਘੇਰ ਲਿਆ, ਉਹਦਾ ਫਿਰ ਰੋਜ਼ ਘੇਰਨਗੇ ਤੈਨੂੰ।
ਉਹ ਤਾਂ ਮੈਂ ਚਪੇੜ ਮਾਰੀ ਖਿੱਚ ਕੇ।
ਤੈਂ ਮਾਰੀ ਉਹਨੇ ਮਾਰੀ?
ਮੈਂ ਮਾਰੀ ਸੀ ਤੇ ਉਸ ਤੋਂ ਬਾਅਦ ਡਰ ਗਏ।
ਅੱਛਾ, ਫੇਰ ਤਾਂ ਤਕੜਾ ਬੰਦਾ ਤੂੰ ਯਾਰ।
ਜਿਹੜਾ ਆਹ ਤੇ ਪੀਲਾ ਜਿਹਾ ਦਿਖਾਇਓ, ਯੈਲੋ ਜਿਹਾ ਤੁਹਾਡੇ ਪੈਰ ਆਹ ਤਾਂ ਛੱਡ ਕੇ ਉਹ ਦਿਖਾਇਓ ਪੀਲਾ ਜਿਹਾ।
ਇਹ ਵਾਈਟ ਪਲਾਜ਼ੋ ਨਾਲ ਸ਼ਰਟ।
ਇਹ ਪਲਾਜ਼ੋ,
ਹਾਂ ਹਾਂ, ਇਹਦਾ ਵਾਈਟ ਪਲਾਜ਼ੋ
ਅੱਛਾ ਪਲਾਜ਼ੋ ਸੂਟ ਆ ਇਹ।
ਸ਼ਰਟ ਨਾ
ਨਹੀਂ ਤਾਂ ਮੈਂ ਤਾਂ ਫਿਰ ਇਹ ਚੁੰਨੀ ਵਾਲੇ ਲਊਂਗੀ, ਮੈਨੂੰ ਉਹ ਸੈੱਟ ਨਹੀਂ ਆਉਂਦੀ। ਇਹਨਾਂ 'ਚ ਦੇਖਿਓ ਤੁਸੀਂ, ਛੇਤੀ ਕਰੋ, ਮੈਂ ਤਾਂ ਬਹੁਤ ਟਾਈਮ ਲਾ ਦੇਣਾ।
ਇਹਨਾਂ ਚੋਂ ਤੁਸੀਂ ਸਿਲੈਕਟ ਕਰਾ ਦਿਓ ਭਾਜੀ।
ਛੇਤੀ ਕਰੋ, ਛੇਤੀ ਛੇਤੀ ਛੇਤੀ।
ਇਹ ਤਾਂ ਭਾਜੀ ਮੇਰੇ ਪਰ ਗਰਾਰੀ ਅੜ ਜਾਂਦੀ ਆ ਕੇ।
ਆ ਬਸ ਫਿਰ ਤੁ- ਤੁਸੀਂ ਤਾਂ ਉਹੀ ਹੈ ਨਾ।
ਹਾਂ, ਦੇਖੋ ਮਿੰਟ ਲਾਉਣੀ ਆ ਕੜ ਬੱਕੜ।
ਆ ਆਕੜ ਬੱਕੜ ਹੋਣੇ ਵਾਲੇ।
ਆ ਵੀ ਘੈਂਟ ਆ।
ਆਹ ਰੰਗ ਸਹੀ ਘੈਂਟ ਕੱਢਿਆ ਵਾਕਈ, ਚੁਆਇਸ ਭਾਜੀ ਦੀ ਵਧੀਆ ਹੈ, ਇਹ ਗੱਲ ਮੰਨਣੇ ਵਾਲੀ ਹੈ।
ਪੰਪ ਦੇਈ ਜਾਓ।
ਫਿਰ ਤਾਂ ਦੋ ਚਾਰ
ਪੰਪ ਨਹੀਂ ਦਿੰਦੇ ਹੈਗੇ ਭਾਜੀ,
ਹਾਂ ਹਾਂ, ਪੰਪ
ਹੋਰ ਕਢਾ ਬਸ।
ਪੰਪ ਪੰਪ ਵਾਲਾ ਕੰਮ ਨਹੀਂ ਹੈਗਾ ਆਪਣੇ ਕੋਲ।
ਦੇਈ ਜਾਓ ਹੁਣ ਬੈਠੇ। ਸਿੱਧੀ ਹਵਾ ਭਰ ਦਿੰਨੇ ਆ,
ਉਦੋਂ ਦੇਖੇ ਇਹਨਾਂ ਨੇ ਪੀਲਾ ਜਿਹਾ ਇਹਨਾਂ ਨੇ ਪਸੰਦ ਕਰੇ ਸਾਰੇ।
ਪੰਪ ਪੰਪ ਇੱਕ ਅੱਧੀ ਵਾਰੀ ਕੰਮ ਕਰਦਾ ਹੈ। ਜੇ ਬੰਦੇ ਦੀ ਜੇ ਸਲਾਹ ਸਹੀ ਹੋਊ ਦਊਂਗੇ ਨਾ, ਗਾਹਕ ਆਪੀ ਅੱਗੇ ਨੂੰ ਕਹਿੰਦਾ ਵੀ ਹਾਂ ਵਾਕਈ ਸਲਾਹ ਵਧੀਆ ਦਿੱਤੀ ਹੈ।
ਫੇਰ ਸਿੱਧੀ ਹਵਾ ਭਰ ਦਿੰਨੇ ਆਪਾਂ, ਪਤਾ ਲੱਗ ਜਾਂਦਾ ਜੀ।
ਬਸ ਠੀਕ ਆ ਯਾਰ।
ਓਕੇ ਆ, ਚਲੋ ਜੀ।
ਹਾਂ
ਆ ਦੇਖੋ।
ਚਰਨਜੀਤ ਕੌਰ ਵੀ ਨਾ ਮਨ ਚ ਰੱਖੇ ਵੀ ਮੈਨੂੰ ਨਹੀਂ ਮਿਲਿਆ ਕੋਈ ਸੂਟ।
ਸਾਡੇ ਵਾਲਾ
ਧਾਨਾਂ ਨੂੰ ਵੀ ਲੱਗ ਗਿਆ ਪਾਣੀ, ਕਿਉਂਕਿ ਮੋਟਰ ਦੀ ਲਾਈਟ ਆਈ ਹੋਈ ਸੀ ਤਾਂ ਲੱਗ ਗਿਆ,
ਅੱਛਾ, ਤੁਹਾਨੂੰ ਨੂੰ ਲਾਤਾ ਪਾਣੀ।
ਲੱਗ ਗਿਆ ਜੀ।
ਫੇਵਰੇਟ,
ਹਾਂ ਵੀ ਚੱਲੀਏ ਹੁਣ, ਠੀਕ ਹੈ ਜੀ।
ਹਾਂ
ਜਿਹੜਾ ਫੇਵਰੇਟ
ਮਿਲਦੇ ਆਪਾਂ ਹੁਣ ਤੁਹਾਨੂੰ ਅੱਗੇ ਜਾ ਕੇ, ਅੱਗੇ ਜਾ ਕੇ। ਹਾਂ ਹਾਂ ਹਾਂ
ਜਿਹੜਾ ਫੇਵਰੇਟ ਪਿੰਕ ਪਿੰਕ ਲਈ।
ਮੰਮੀ ਨੂੰ ਦੇ ਦੇ
ਮਾਰੇ ਮਾਜਰੇ ਨੂੰ ਦੇਖ ਲਾ, ਦੇਖ ਲਾ।
ਹਨਾ।
ਕੋਈ ਮਾਤਾ ਵਾਸਤੇ ਵੀ ਦਿਖਾ ਦਿਓ ਜੀ ਹੁਣ ਕੋਈ ਸੂਟ।
ਕਾਟਨ ਦਾ ਕਿੱਦਾਂ, ਏਜ ਕਿੰਨੀ ਕੁ ਹੈ?
ਮਾਤਾ ਮਾਤਾ ਪੈਂਹਠ ਸਾਲ ਦੇ ਆ।
ਪੈਂਟ ਖਾਣਾ
ਰੰਗ ਲਾਈਟ ਪੰਨੇ ਆ ਕਿੱਦਾਂ?
ਨਹੀਂ ਨਹੀਂ, ਫਿੱਕਾ
ਠੀਕ ਠੀਕ।
ਆਣ ਜਾਣ ਪਾਉਣ ਵਾਸਤੇ ਲੈਣਾ
ਫਿੱਕਾ ਹੀ ਪਾਉਂਦੇ ਨਾ।
ਨਹੀਂ, ਉਹ ਤਾਂ ਲੋਕਲ ਹੈ, ਉਹਦਾ ਲੋਕਲ ਵੀ ਉਹੋ ਜਿਹਾ ਹੀ ਪਾਉਂਦੇ ਨੇ ਆਉਂਦਾ।
ਫਿਰ ਏਦਾਂ ਕਰਦੇ ਆ, ਆ ਦੁਪੱਟੇ ਤੋਂ ਬਿਨਾਂ ਸੂਟ
ਇਹ ਦੇਖਣ ਲੱਗੇ ਆ ਜੀ ਹੁਣ ਅਸੀਂ ਆਪਣੀ ਮਾਤਾ ਵਾਸਤੇ, ਬੀਬੀ ਵਾਸਤੇ।
ਪਾਪਾ ਜੀ, ਆਹ ਤੁਸੀਂ ਮੜਾ ਸਿਖਾ ਲਿਓ।
ਜਾਂ ਫਿਰ ਏਦਾਂ ਦੁਪੱਟੇ ਨਾਲ ਆ ਜਾਣਾ, ਨਾਲ ਇਹਦੇ ਦੁਪੱਟਾ ਕਢਾਈ ਵਾਲਾ ਜੀ।
ਰੰਗ ਨਾਲ
ਇਹ ਸਾਢੇ ਕੁ ਪੰਜ ਸੌ ਦੀ ਰਹੂਗਾ। ਨਹੀਂ ਵਾਈਟ ਲੈ ਕੇ ਥੋੜਾ ਡਾਈ ਕਰਾ ਲਓ। ਸਿਆਣਾ ਬੰਦਾ ਐ ਵੀ ਕੱਪੜਾ ਥੋੜਾ ਜਿਹਾ ਕਾਟਨ ਟੱਚ ਜ਼ਿਆਦਾ ਭਾਲਦਾ, ਮਿਕਸ ਕੱਪੜਾ ਐਦਾਂ ਹੁੰਦਾ।
ਹਲਕਾ ਕੱਪੜਾ
ਸਿਆਣੇ ਦੀ ਕਿਸੇ ਦੀ ਬੋਡੀ ਸੂਟ ਕਰਦੀ ਹੈ, ਕਿਸੇ ਦੀ ਨਹੀਂ।
ਨਹੀਂ ਕਰਦੀ ਹੈਗੀ।
ਆ ਪ੍ਰੇਮਾ ਰੰਗ ਦੇ ਦੇ
ਆਪ ਵੀ ਬੋਲ ਕੁਛ ਭਾਈ।
ਆ ਦੇ।
ਇਹਦੇ ਵਿੱਚ ਵੀ ਕਲਰ ਹੋਰ ਹੈ ਨੀ?
ਇਹਦੇ ਵਿੱਚ ਕਲਰ
ਚਨੀ।
ਡਿਜ਼ਾਈਨ ਚੇਂਜ ਹੋ ਜੂਗਾ ਥੋੜਾ ਜਿਹਾ।
ਪਤਾ ਮੈਂ ਕਿਆ ਕਹਿੰਦੀ ਆ, ਜਿਵੇਂ ਮੂਹਰੇ ਸਿਆਲੇ ਆਉਂਦਾ।
ਨਹੀਂ ਜੇ ਸਿਆਲ ਦੇ ਅਕੋਰਡਿੰਗ ਲੈਣੀ ਆ ਫਿਰ ਚੀਜ਼ ਅਲੱਗ ਦਿਖਾ ਦਿੰਦਾ ਵੀ ਜਿਹੜਾ ਤੁਹਾਡਾ ਸਿਆਲ ਚ ਵੀ ਪੈ ਜਾਵੇ।
ਉਹ ਬਾਬਾ ਜੀ ਸਿਆਲ ਕਿੱਥੇ, ਹਾਲੇ ਡੇਢ ਮਹੀਨਾ ਪਿਆ, ਹਾਲੇ ਤਾਂ ਡੇਢ ਮਹੀਨਾ ਪਿਆ, ਦੋ ਮਹੀਨੇ।
ਵੈਸੇ ਸਿਆਲ ਦਾ ਜਾ ਕੇ ਜਨਵਰੀ ਫਰਵਰੀ ਚ ਡੇਢ ਡੇਢ ਵੀ ਨਹੀਂ ਭਾਜੀ, ਦੋ ਦੀਵਾਲੀ ਤੱਕ ਤਾਂ ਪੱਖੇ ਚੱਲਦੇ ਆ।
ਹਾਂ ਉਹ ਆ ਦੋ ਢਾਈ ਮਹੀਨੇ।
ਕਿਆ ਹਾਲ ਹੈ ਗੁਰਮੀਤ?
ਉਹਨਾਂ ਨੇ ਕਿਹੜਾ ਹੁਣੇ ਸਮਾ ਲੈਣੇ ਨੇ, ਉਹਨਾਂ ਨੇ ਗਾਹਾਂ ਜਾ ਕੇ ਸਮਾ ਲੈਣੇ ਸੂਟ।
ਵਧੀਆ ਠੀਕ ਹੈ।
ਖੜ ਜਾ ਮਨਿੰਦਰ, ਤੂੰ ਖੜਦਾ ਤੈਨੂੰ ਥੱਪੜ ਲਾ ਦੂੰ।
ਇੱਕ ਆਹ ਸੂਟ ਲੈ ਲਓ, ਥੋੜਾ ਜਿਹਾ ਆਣ ਜਾਣ ਨੂੰ ਪਾਉਣ ਨੂੰ ਲੈਣਾ।
ਮਨਿੰਦਰ।
ਆਲ ਓਵਰ ਸੂਟ ਹੈ। ਆਹ ਦੁਪੱਟਾ ਇਹਦਾ ਪਿਓਰ ਦਾ, ਪਿਓਰ ਦਾ ਦੁਪੱਟਾ ਵਰਕ ਵਾਲਾ ਹੈ। ਸੂਟ ਹੈਗਾ ਸਾਢੇ ਗਿਆਰਾਂ ਬਾਰਾਂ ਸੌ ਦਾ, ਸਾਢੇ ਸੱਤ।
ਹਾਂ ਆ ਆ ਵੀ ਵਧੀਆ,
ਉਹ ਗ੍ਰੇ ਜਿਹਾ ਕਲਰ ਕੱਢੀ ਆ, ਪੀਚ ਕਲਰ ਇੰਨਾ ਸੋਹਣਾ ਰੰਗ ਹੈ।
ਇਹ ਵੀ ਵਧੀਆ।
ਪਰ ਚੁੰਨੀ ਚੁੰਨੀ ਦੇਖੋ ਚੁੰਨੀ ਹੋਣੀ ਚਾਹੀਦੀ।
ਆ ਪੀਚ ਕਲਰ ਬੜਾ ਵਧੀਆ ਰੰਗ ਹੈ ਇਹ।
ਆ ਆ ਵੀ ਵਧੀਆ, ਪਰ ਇਹਦੇ ਨਾਲ ਤਾਂ ਮੈਨੂੰ ਲੱਗਦਾ ਹੈਗਾ ਬੀਬੀ ਪਾ ਹੈਗਾ ਹੀ, ਇਹ ਹੈਗਾ ਹੀ
ਆ ਦੇਖੋ, ਆ ਪਿਸਤਾ ਜਿਹਾ ਰੰਗ ਹੈ। ਇਹ ਰੰਗ ਇਹ ਰੰਗ ਨਹੀਂ ਹੋਊਗਾ, ਉੱਦਾਂ ਦਾ ਨਾ ਹੋਵੇ। ਪਿਸਤਾ ਕਲਰ, ਇਹ ਕਲਰ ਨਵਾਂ ਵੈਸੇ। ਨਾ ਤਾਂ ਇਹ ਫਰੋਜੀ ਰੰਗ ਹੈ, ਨਾ ਇਹ ਪਿਸਤਾ ਹੈ, ਜ਼ਹਿਰ ਮੋਰਾ ਜਿਹਾ ਕਲਰ ਹੈ।
ਹੈਗਾ ਹੀ ਮਾਤਾ ਕੋਲ। ਹੂੰ
ਪਾਪਾ ਜੀ, ਪੀਜ਼ਾ ਖਿਲਾ ਦੋ।
ਇਹਦੇ ਨਾਲ ਕੋਈ ਚੁੰਨੀ ਵੀ ਦੇਖ ਲੈਣੀ।
ਚੁੰਨੀ ਮੈਂ ਦੇਖ ਦਿੰਦਾ, ਆਹ ਦੇ ਦੇ ਪ੍ਰੇਮ,
ਆ ਲੈ ਲੈਣਾ।
ਆਹ ਕਿਹੜਾ ਤੁਸੀਂ ਕਹਿੰਦੇ? ਆਹ ਆਹ ਲੈ ਲਓ।
ਹਾਂ, ਇਹ ਵੀ ਠੀਕ ਆ।
ਇਹਨਾਂ ਪ੍ਰੇਮ ਚੁੰਨੀ ਦੇ ਦੇ।
ਜੇ ਮੰਨ ਲਓ ਮਾਤਾ ਕੁਝ ਕੋਈ ਪਟੇ ਪਟੇ ਦਾ ਇਹਨਾਂ ਨਾ, ਉਹ ਵੀ ਪਾੜਤਾ ਜੀ ਅਸੀਂ ਪੰਜ ਮੀਟਰ।
ਨਾ ਪਸੰਦ ਆਇਆ ਬਦਲ ਲਓ, ਕੱਟਣ ਹੀ ਲੈਣਾ, ਪੰਜ ਮੀਟਰ ਹੀ ਕੱਟਣਾ ਹੈ ਕਿਹੜੇ ਕੋਈ।
ਮੈਂ ਉਹੀ ਆ ਨਾ ਵੀ ਕਿਤੇ।
ਨਾ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਪੰਜ ਮੀਟਰ ਹੀ ਕੱਟਣਾ ਹੈ।
ਠੀਕ ਆ ਠੀਕ ਆ ਠੀਕ ਆ। ਚਲੋ ਜੀ, ਕਰ ਲਈ ਹੁਣ ਆਪਾਂ ਹਿਸਾਬ ਕਿਤਾਬ, ਮਿਲਦਾ ਆਪਾਂ ਹੁਣ ਤੁਹਾਨੂੰ ਬਾਅਦ ਦੇ ਵਿੱਚ ਜੀ।
ਇਹ ਜਾਂਦੇ ਹੋਏ ਲਊਂਗੀ
ਤੇ ਹੁਣ ਚਰਨਜੀਤ ਕਹਿੰਦੀ ਵੀ ਹੁਣ ਆਪਾਂ ਚਾਦਰ ਵੀ ਲੈ ਲਈਏ, ਤੇ ਇਹਦੀ ਚੁਆਇਸ ਹੈਗੀ ਐਦਾਂ, ਕਹਿੰਦੀ ਵੀ ਪਾਣੀ ਉੱਪਰ ਡੁੱਲ ਜਾਵੇ ਪਰ ਇਹ ਗਿੱਲੀ ਨਾ ਹੋਵੇ।
ਧੋਤੇ ਤੇ ਵੀ ਸੁੱਕੀ।
ਬਾਈ ਨੇ ਹੁਣ ਆਪਣੀ ਸਕੀਮ ਦੇ ਦਿੱਤੀ, ਕਹਿੰਦਾ ਜੀ ਫਿਰ ਹੱਥ ਮਾਰੋ ਪਾਣੀ ਬਾਹਰ। ਆ ਵੀਰ ਨੇ ਆਪਣੀ ਲੈ ਦੀ ਸਕੀਮ ਦੇ ਦਿੱਤੀ ਹੈ, ਕਹਿੰਦਾ ਵਾਟਰਪ੍ਰੂਫ ਲੈ ਲਓ।
ਬਾਰਾਂ
ਇੱਧਰ ਕਹਿੰਦੀ ਮਜ਼ਾਕ ਉਡਾਈ ਜਾਂਦੇ ਆ। ਤੈਨੂੰ ਚਾਦਰ ਚਾਹੀਦੀ ਕਿਹੋ ਜੀ ਆ?
ਬਸ ਹੁਣ ਲੈ ਲਈ ਜਿਹੜੀ
ਆਹ ਦੇ ਦੇ ਭਾਈ।
ਹਾਂ, ਅੱਗੇ ਇਹਦਾ ਗਿੱਲੀ ਰਹਿੰਦੀ ਹੈ ਚਾਦਰ।
ਗਿੱਲੀ ਰਹਿ ਗਈ।
ਉਹ ਗਿੱਲੀ ਵਾਲੀ ਦੂਜੀ ਆ, ਉਹ ਬੋਰੀ ਦੀ ਹੈ।
ਇਹ ਕਿਹੜੀ ਆ?
ਇਹ ਬੋਰੀ ਵਾਲੀ ਦੀ ਦਿੱਤੀ ਹੈ, ਥੈਲੇ ਵਾਲੀ ਹੈ।
ਅੱਛਾ, ਇਹ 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 ਛੇਤੀ ਗਿੱਲੀ ਨਹੀਂ ਹੁੰਦੀ ਪਰ ਇਹ?
ਇਹ ਗਿੱਲੀ ਨਹੀਂ ਹੁੰਦੀ ਹੈਗੀ।
ਅੱਛਾ, ਹੁਣ ਦੇਖ ਲੈ ਪਾਣੀ ਪੂਣੀ ਪਾ ਕੇ ਪਹਿਲਾਂ,
ਹਾਂ,
ਕੋਈ ਨਾ, ਕਿਹੜੇ ਚਮਕੌਰ ਸਾਹਿਬ ਛੱਡ ਕੇ ਜਾਣਾ ਇਹਨਾਂ ਨੇ, ਦੁਕਾਨ ਪੱਕੀ ਆ।
ਨਹੀਂ, ਜਿਹੜੀ ਉਹ ਪਾਣੀ ਪਾਣੀ ਸੋਖਦੀ, ਉਹ ਖੱਦਰ ਕੇ ਪਿੰਡ ਦੀ ਚੱਦਰ ਹੈ, ਉਹ ਪਾਣੀ ਸੋਖ ਜਾਂਦੀ ਹੈ ਜਦੇ ਹੀ, ਗਿੱਲੀ ਵੀ ਹੋ ਜਾਂਦੀ ਹੈ।
ਫਿਰ ਉਹ ਗਰਮ ਵੀ ਰਹਿੰਦੀ ਹੋਣੀ ਆ।
ਆਪਾਂ ਨੇ ਤਾਂ ਖਿੱਚ ਕੇ ਹੀ ਲੈਣੀ ਹੈ। ਕੱਲ ਨੂੰ ਤੁਸੀਂ ਫਿਰ ਇਹ ਵੀ ਕਹਿਣਗੇ, ਵੀਰ ਜੀ ਤੁਸੀਂ ਪਹਿਲਾਂ ਨਹੀਂ ਗੱਲ ਕਰੀ।
ਹੁਣ ਮੀਂਹ ਮੀਂਹ ਦੇ ਵਿੱਚ ਜਿਹੜੀ ਝੁੰਗੀ ਬਣਾਉਂਦੇ ਆ ਆਪਾਂ ਪਾਣੀ ਦੀ ਅੱਗੇ ਛਿੜਕਣ, ਪੁਰਾਣੇ ਬਾਬੇ ਜਾਂਦੇ ਤੇ ਥੈਲੇ ਦਾ ਬਣਾ ਕੇ ਬੋਰਾ,
ਮੈਂ ਵੀਡੀਓ 'ਚ ਵੀ ਗੱਲ,
ਹਾਂ,
ਬੋਰੀ ਦਾ ਥੋੜਾ ਬਣਦਾ ਉਹ।
ਪਰ ਉਹ ਸਹੀ,
ਹਾਂ, ਥੈਲੇ ਦਾ ਉਹ ਚੀਜ਼ ਹੈ ਇਹ।
ਬੋਰੇ ਦਾ ਬਣਦਾ ਹੈ। ਇਹ ਉਹ ਚੀਜ਼ ਆ, ਮਤਲਬ
ਪਰ ਉਹ ਕਾਮਯਾਬ ਵੀ ਸੀ ਵੀਰ ਜੀ, ਹੁਣ ਛਤਰੀਆਂ ਕਾਮਯਾਬ ਨਹੀਂ ਹੈਗੀਆਂ।
ਹਾਂ, ਛਤਰੀ, ਹਾਂ, ਦੇਖ ਲਓ, ਉਹੀ ਦੀ ਬੋਰੀ ਤਾਂ ਲਈ ਨਹੀਂ ਸੀ ਹੁੰਦੀ।
ਉਹ ਚੀਜ਼ਾਂ ਸਕੂਲ 'ਚ ਵੀ ਨਿਆਣਿਆਂ ਨੂੰ ਉਹੀ ਭੇਜ ਦੇਣਾ ਬਸ ਚੱਲ
ਹਾਂ, ਉਹੀ ਥੈਲਾ ਬਣਾ ਕੇ ਸਕੂਲ 'ਚ ਬਸਤਾ ਵੀ ਉਹੀ ਤਾਂ।
ਗੱਲ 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 ਨਾ ਤੁਸੀਂ ਪਤਾ ਕਿੱਥੇ ਲੈ ਗਏ ਵੀ ਪਹਿਲੇ ਸਮੇਂ ਦੀ, ਪਹਿਲੇ
ਸਮਝ
ਪਹਿਲੇ ਸਮੇਂ
ਸਮੇਂ ਦੇ ਵਿੱਚ ਇੰਨੀ ਪੜ੍ਹਾਈ ਹੈਗੀ ਤੀ
ਪਹਿਲੇ ਸਮੇਂ ਦੀਆਂ ਚੀਜ਼ਾਂ ਵਧੀਆ ਦੀਆਂ ਭਾਜੀ, ਹੁਣ ਪਰ
ਜਿਹੜੀਆਂ ਹੁਣ ਮੈਂ ਮੰਨ ਗਿਆ ਮੈਂ ਮੰਨ ਗਿਆ ਪਹਿਲੇ ਸਮੇਂ ਚੀਜ਼ਾਂ ਚੰਗੀਆਂ ਨੇ, ਪਰ ਹੁਣ ਤਾਂ ਬਹੁਤ ਅੱਗੇ ਵੱਧ ਗਈ ਆ ਦੁਨੀਆ।
ਹੂੰ ਆ ਉਹ ਤਾਂ ਹੈ ਹੀ ਆ, ਮੋਬਾਈਲਾਂ ਨੇ ਵਧਾਤੀ ਐਨ ਅੱਗੇ ਤੇ ਅੱਗੇ।
ਵੱਧ ਗਈ ਕਿ ਨਹੀਂ ਜੀ? ਮੋਬਾਈਲਾਂ ਨੇ ਵਧਾਤੀ ਆ, ਜੋ ਮਰਜ਼ੀ ਸਮਝੋ, ਮੋਬਾਈਲਾਂ ਨੇ ਵਧਾਤੀ, ਚਾਹੇ ਹੁਣ ਦਿਮਾਗ ਲਾ ਲਓ, ਪੜ੍ਹਾਈ ਲਾ ਲਓ, ਕਿ ਨਹੀਂ?
ਹਾਂ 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 ਤਾਂ ਹੈ।
ਇੱਕ ਦੂਜੇ ਦੀ ਰੀਸ ਕਰ ਕਰਕੇ ਦੁਨੀਆ ਹੁਣ ਬਹੁਤ ਅੱਗੇ ਪਹੁੰਚੀ ਹੋਈ ਆ, ਕਿ ਨਹੀਂ?
ਹਾਂ, ਇਹ ਤਾਂ ਹੈ ਹੀ ਆ। ਹੁਣ ਰਹਿ ਹੀ ਰੀਸ ਗਈ, ਹੋਰ ਕੁਛ ਹੈ ਹੀ ਨਹੀਂ।
ਬਸ ਰਹਿ ਹੀ ਰੀਸ ਗਈ, ਨਹੀਂ ਹੈਗਾ।
ਆਲਾ ਕਹਿੰਦਾ ਉਹਨੇ ਆਹ ਕਰਤਾ, ਮੈਂ ਆਹ ਕਰ ਲਵਾਂ, ਪਿੱਛੇ ਨਾ ਆ ਜਾਵਾਂ ਬਸ।
ਮੈਂ ਪਿੱਛੇ ਨਾ ਹਟ ਜਾਵਾਂ। ਜੇ ਕੋਠੀ ਤੇਰੇ ਪਈ ਹੋਈ ਆ, ਮੈਂ ਆਪਣਾ ਕੱਚਾ ਮਕਾਨ ਢਾ ਲੂੰਗਾ, ਬਣੇ ਨਾ ਬਣੇ ਉਹ ਬਾਅਦ ਦੀਆਂ ਗੱਲਾਂ।
ਹਾਂ, ਉਹ ਬਾਅਦ ਦੀ ਗੱਲ ਹੈ। ਹਾਂ,
ਬਸ ਚਲੋ ਕਰਦੇ ਹਾਂ ਜੀ ਹੁਣ ਹਿਸਾਬ ਕਿਤਾਬ।
ਠੀਕ ਹੈ ਭਾਜੀ।
ਆ ਜਾਓ। ਸਾਡੀ ਸ਼ਾਪਿੰਗ ਹੋ ਗਈ ਹੈ ਜੀ। ਚਰਨਜੀਤ ਨੇ ਲੈ ਲਏ ਇੱਕ ਸਾਲ ਦੇ ਪੂਰੇ ਕੱਪੜੇ, ਕਹਿੰਦੇ ਹੁਣ ਮੁੜ ਕੇ ਮੈਨੂੰ ਛੇਤੀ ਆਉਣਾ ਨਾ ਪਵੇ,
ਆਫਰ ਆਫਰ ਆਵੇ ਨਾ ਆਵੇ ਫਿਰ
ਕਿਉਂਕਿ ਆਫਰਾਂ ਤਾਂ ਦੇਖੋ ਕੱਢਦੇ ਹੀ ਰਹਿੰਦੇ ਆ, ਕਿ ਨਹੀਂ ਜੀ?
ਆਓ।
ਆਫਰ ਤਾਂ ਆਉਂਦੀ ਰਹਿੰਦੀ ਆ। ਤੈਨੂੰ ਫਰਕ ਇੰਨਾ ਕਹਿੰਦਾ ਵੀ ਕਦੇ ਘਰ ਵਾਲੀ ਦੀ ਜੇਬ 'ਚ ਪੈਸੇ ਨਾ ਮੁੱਕਣ, ਮੈਂ ਹੁਣੇ ਲੈ ਜਾਵਾਂ ਵੀ ਚਾਰ ਪੈਸੇ ਹੈਗੇ ਆ।
ਹੈ, ਇਹੀ ਹੈ ਨਾ?
ਨਾ ਕੱਪੜਾ ਵਧੀਆ, ਸਭ ਤੋਂ ਵਧੀਆ ਗੱਲ ਆਪਾਂ ਲੈ ਕੇ ਜਾਂਦੇ ਹਾਂ ਹਰੇਕ ਵਾਰੀ ਕੱਪੜਾ, ਕੱਪੜਾ ਬਹੁਤ ਵਧੀਆ ਹੈ ਨਾ।
ਹਾਂ, ਕੱਪੜਾ ਬਹੁਤ ਵਧੀਆ।
ਹਾਂ।
ਅਸੀਂ ਹਰ ਸਾਲ ਕਿਆ, ਜਦੋਂ ਵੀ ਸਾਡੇ ਕੋਈ ਪ੍ਰੋਗਰਾਮ ਹੁੰਦਾ, ਅਸੀਂ ਸ਼ੇਰੇ ਪੰਜਾਬ ਸ਼੍ਰੀ ਚਮਕੌਰ ਸਾਹਿਬ ਤੋਂ ਹੀ ਕੱਪੜਾ ਖਰੀਦਦੇ ਹਾਂ। ਸਾਡੀ ਭੈਣ ਬਾਹਰ ਗਈ, ਉਹ ਵੀ ਇੱਕੋ ਗੱਲ ਕਹੂਗੀ ਵੀ ਸ਼ੇਰੇ ਪੰਜਾਬ ਤੋਂ ਕੱਪੜਾ ਖਰੀਦਣਾ ਹੈ ਜੀ ਜੇ ਲੈਣਾ ਹੈ, ਕਿ ਨਹੀਂ?
ਹੂੰ।
ਕੱਪੜੇ ਦੀ ਦੁਕਾਨਾਂ ਹੋਰ ਵੀ ਆ, ਗੱਲ ਗੱਲ ਮੁੱਕ ਜਾਂਦੀ ਹੈ ਨਾਲੇ ਪਿਆਰ ਦੀ।
ਕੱਪੜਾ ਵਧੀਆ, ਕੱਪੜਾ ਵਧੀਆ।
ਚਲੋ ਪੈਸਾ ਤਾਂ ਬੰਦਾ ਲਾਉਂਦਾ ਜ਼ਰੂਰ ਆ, ਪਰ ਕੱਪੜਾ ਜੇ ਵਧੀਆ ਨਾ ਨਿਕਲਿਆ, ਪੈਸਾ ਵੀ ਕਿਆ ਕਰੂ, ਕਿ ਨਹੀਂ?
ਹੂੰ, ਸਹੀ।
ਚਲੋ ਧੰਨਵਾਦ ਵੀਰੇ ਜੀ ਤੁਹਾਡਾ, ਤੇ ਆਹ ਵੀਰ ਦਾ ਵੀ ਬਹੁਤ ਧੰਨਵਾਦ ਸਾਹਿਬ, ਬੜੀ ਚੰਗੀ ਕੇਅਰ ਕਰਦੇ ਆ ਜਦੋਂ ਕਸਟਮਰ ਆ ਜਾਂਦਾ, ਬੜੇ ਢੰਗ ਨਾਲ ਵੀ ਸਮਝਾਉਂਦੇ ਆ। ਧੰਨਵਾਦ ਜੀ ਤੁਹਾਡਾ।